ਖਬਰ ਸਾਹਮਣੇ ਆ ਰਹੀ ਹੈ ਬਠਿੰਡਾ ਤੋਂ ਜਿੱਥੇ ਇੱਕ ਕੈਦੀ ਵੱਲੋਂ ਫਾਲਾ ਕੇ ਆਪਣੇ ਜੀਵਨ ਦੀ ਲਾਸਮਾਪਤ ਕਰ ਲਏਗੇ ਜੀ ਹਾਂ ਦੱਸ ਦੇ ਗਏ ਖੁਦਕੁਸ਼ੀ ਕੀਤੀ ਗਈ ਹੈ ਕੈਦੀ ਵੱਲੋਂ ਕੁਝ ਦਿਨ ਪਹਿਲਾਂ ਹੀ ਉਸ ਦੇ ਖਿਲਾਫ ਕੇਸ ਦਰਜ ਹੋਇਆ ਸੀ ਵੀਡੀਓ ਦੇ ਤਹਿਤ ਕੇਸ ਦਰਜ ਹੋਇਆ ਸੀ ਤਾਂ ਸਿੱਧਾ ਦੱਸ ਦੇ ਕਿ ਉੱਥੋਂ ਦੇ ਲੋਕਾਂ ਦੇ ਅਨੁਸਾਰ ਉਹਨੇ ਬੜੇ ਬਿਆਨਾਂ ਵਿੱਚ ਦੱਸਿਆ ਹੈ ਕਿ ਇੱਕ ਵੀਡੀਓ ਦੇ ਆਧਾਰ ਤੇ ਉਹਨਾਂ ਦੇ ਖਿਲਾਫ ਕੇਸ ਦਰਜ ਹੋਇਆ ਸ਼ਰਾਬ ਦਾ ਕੇਸ ਸੀਗਾ ਨਕਲੀ ਸ਼ਰਾਬ ਦਾ ਜੀ ਹਾਂ ਦੱਸ ਦਈਏ ਕਿ ਉਹ ਜੋ ਮਾਮਲਾ ਹੈ ਨਕਲੀ ਸ਼ਰਾਬ ਦਾ ਮਾਮਲਾ ਸੀਗਾ ਤੇ ਉਸ ਦੇ ਖਿਲਾਫ ਜੇ ਉਹਨਾਂ ਲੋਕਾਂ ਨੇ ਕਿਹਾ ਜੇ ਮਾਮਲਾ ਦਰਜ ਹੋਇਆ ਜਿਸ ਦੇ ਚੱਲਦੇ ਆ ਹੀ ਜਿਸਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜੇਲ੍ਹ ਵਿੱਚ ਰੱਖਿਆ ਗਿਆ ਜਿਸ ਦੇ ਚੱਲਦੇ ਉਸ ਮਾਨਸਿਕ ਤਣਾਅ ਵਿੱਚ ਸੀ ਕਾਫੀ ਜ਼ਿਆਦਾ ਮਾਨਸਿਕ ਤਣਾਅ ਵਿੱਚ ਸੀ ਜਿਸ ਦੇ ਚੱਲਦੇ ਉਸਨੇ ਖੁਦਕੁਸ਼ੀ ਕਰ ਲਈ ਜੀ ਹਾਂ ਦੱਸ ਦੇ ਕਿ ਜਿਸਨੇ ਖੁਦਕੁਸ਼ੀ ਕਰ ਲਈ ਹੈ ਪਰਿਵਾਰ ਦਾ ਇਸ ਮਾਮਲੇ ਦਾ ਰੋ ਰੋ ਕੇ ਬੁਰਾ ਹਾਲ ਹੈ ਅੱਗੋਂ ਇਸ ਮਾਮਲੇ ਤੋਂ ਤੁਹਾ ਦਾ ਲੋਕਾਂ ਨੇ ਕੀ ਕੁਝ ਕਹਿਣਾ ਤੁਸੀਂ ਆਪ ਹੀ ਸੁਣ ਲਓ ਮੇਰਾ ਨਾਮ ਕਲਮੰਤ ਸਿੰਘ ਫੌਜੀ ਆ ਮੈਂ ਸੰਗਪਾ ਫੌਜੀ ਹਾਂ ਮੇਰਾ ਇਹ ਭਰਾ ਸੀਗਾ ਅਰਮਨ ਸਿੰਘ ਕਾਲਾ ਜਿੱਟੂ ਇੱਕ ਦਿਨ ਪੁਲਿਸ ਪਾਰਟੀ ਸਵੇਰ ਦੇ ਟਾਈਮ ਤੇ ਕਿਸੇ ਦੇ ਘਰ ਰੇਡ ਪਈ ਸੀ ਦਾਰੂ ਦੇ ਮਸਲੇ ਚ ਲਾਂਭੀ ਤੇ ਦਾਰੂ ਘੜਦੇ ਆ ਉਹ ਤੋਂ ਕੁਝ ਗੱਲਬਾਤ ਇਕੱਠੋ ਹੋ ਗਿਆ ਇਹ ਇਹਦਾ ਘਰ ਵੀ ਹਿੰਦੀ ਦੀ ਕੀ ਹੈ ਕਿਹੜੇ ਪਿੰਡ ਵਿੱਚ ਜੇਠੂ ਕਾ ਜੀ ਪੈਸ ਜੀ ਸਾਦੀ ਰੇਡ ਤੇ ਉਹ ਦਾਰੂ ਦੇ ਬੰਦਰੇ ਵਿੱਚ ਅੱਛਾ ਫਿਰ ਇਹ ਕਿਵੇਂ ਇਹਨਾਂ ਦੇ ਕਿਵੇਂ ਹੁੰਦਾ ਇਹ ਵੀਡੀਓ ਵਿੱਚ ਆਇਆ ਸੀਗਾ ਨਾ ਆ ਕੇ ਖੜਾ ਸੀਗਾ ਉਹਦੇ ਆਧਾਰ ਤੇ ਜਿੰਨੇ ਪਿੰਡ ਦੇ ਵੀਡੀਓ ਵਿੱਚ ਆਏ ਸੀਗੇ 17 ਬੰਦਿਆਂ ਦੇ ਪਰਚਾ ਦੱਜ ਹੋਇਆ ਉਹ ਵੀ ਤੁਹਾਡੇ ਪਿੰਡ ਦੇ ਨੇ ਹਾਂ ਜੀ ਪਿੰਡ ਦੇ ਵੀਡਗੋ ਦੇ ਦਾ ਆਪਣੇ ਪਰਚਾ ਦਾ ਅੱਜ ਹੋਇਆ ਹਰਮਨ ਸਿੰਘ ਕਾਲੇ ਦੀ ਇਸ ਤੋਂ ਬਾਅਦ ਤਿੰਨ ਚਾਰ ਮਹੀਨਾ ਬਾਅਦ ਇਹ ਜਮਾਨਤ ਹੋ ਜਾਂਦੀ ਆ ਜਮਾਨਤ ਤੋਂ ਹੋਣ ਤੋਂ ਬਾਅਦ ਇਹ ਸਾਲ ਬਾਅਦ ਇੱਕ ਦੋ ਤਰੀਕਿਆਂ ਦੇ ਨਹੀਂ ਗਿਆ ਇਹਨੂੰ ਪੁਲਿਸ ਪੀਓ ਕਰ ਦਿੰਦੀ ਆ ਪੀਓ ਕਰਕੇ ਜੇਲ੍ਹ ਭੇਜ ਦਿੰਦੀ ਆ ਤਿੰਨ ਮਹੀਨਿਆਂ ਬਾਅਦ ਇਹ ਤਿੰਨ ਮਹੀਨੇ ਪੀਓ ਹੋਣ ਤੋਂ ਤਿੰਨ ਮਹੀਨੇ ਸਾਨੂੰ ਮੈਨੂੰ ਕੱਲ 20 ਤਰੀਕ ਨੂੰ 10:26 ਮਿੰਟ ਦੇ ਕਿਸੇ ਦੇ ਬੰਦੇ ਦਾ ਫੋਨ ਆਇਆ ਸੀਗਾ ਵੀ ਜੇਲ੍ਹ ਦੇ ਵਿੱਚ ਆਹ ਕੰਡਣਾ ਬਫੜੀ ਆ ਮੈਂ ਪੰਚਾਇਤ ਨਾਲ ਆਪ ਦਾ ਕਰਿਆ ਹੋਰ ਬੰਦਿਆਂ ਨਾਲ ਆਪ ਦਾ ਕਰਿਆ ਮੈਂ ਸਿਫਲ ਹਸਪਤਾਲ ਤੇ ਬੰਦੇ ਲੈ ਕੇ ਆਇਆ ਉੱਥੇ ਆ ਕੇ ਉਸ ਕਹਾਣੀ ਉਲਟੀ ਦਿੱਖੀ ਮੀ ਜਿਸ ਤਰ੍ਹਾਂ ਵੀ ਦਿੱਖੀ ਤਿੱਖੀ ਵੀ 11:00 ਵਜੇ ਇਹਨੇ ਆਪ ਤੋਂ ਮਾਤੇ ਆ ਜੇਲ੍ਹ ਵਿੱਚ ਕੀਤੀ ਬਲਕਿ ਮੈਨੂੰ ਫੋਨ ਆਇਆ ਸੀਗਾ 10:26 ਮਿੰਟਾਂ ਤੇ ਕਿਸੇ ਨੂੰ ਹੋਰ ਵੀ ਪਿੰਡ ਫੋਨ ਆਇਆ ਉਹ 10:20 ਦੇ ਮਿੰਟਾਂ ਤੇ ਫੋਨ ਆਇਆ ਉਸ ਕਹਾਣੀਆ ਇਹਦੇ ਉਲਟ ਲਿਖਿਆ ਹੋਊਗਾ ਸੀਗਾ ਬੰਦੇ ਨੇ ਹੱਥ ਮਰਥਿਆ ਕਰੀਆ ਸਾਨੂੰ ਕੋਈ ਪਤਾ ਪਰ ਬਾਨੂ ਵੀ ਹੱਥ ਮਰਥਿਆ ਕਰੀਆ ਉੱਥੇ ਤਾਂ ਕੋਈ ਰੱਸੀ ਨਹੀਂ ਜਾਂਦੀ ਤਾਰੀਆਂ ਦੀ ਕੋਈ ਲਾਣਾ ਨਹੀਂ ਜਾਂਦਾ ਤੇ ਵਧੀਆ ਪੀਸੀ ਉਹਦੇ ਆਉਂਦਾ ਸੀਗਾ ਇਹਦੀ ਘਰਵਾਲੀ ਮੈਂ ਵੀ ਮਿਲਦੇ ਮੇਰੇ ਆ ਸੀਗਾ 28 ਤਰੀਕ ਨੂੰ ਪੀਸੀ ਤੇ ਆਇਆ ਵਧੀਆ ਸੀਗਾ ਤੇ ਅਸੀਂ ਸਾਡੀ ਗੱਲ ਵੀ ਹੋਈ ਹੈ ਅੱਜ ਕੱਲ ਵੀ ਹੋਈ ਆ ਅਸੀਂ ਦੁਬਾਰੇ ਵੀ ਜਮਾਨਤ ਲਵਾਉਣ ਦੀ ਕੋਸ਼ਿਸ਼ ਕਰੀਏ ਤੇ ਉਸ ਐਂ ਸੀਗਾ ਵੀ ਜਲਦੀ ਤਰੀਕਾ ਪੈਣ ਲੱਗੇ ਸੀਗਾ ਕਿ ਕਿ ਅਜਦਾ ਵਰਤਾਰਾ ਹੋ ਜੇ ਵੀ ਕੱਲ ਅੱਜ ਤੁਸੀਂ ਕੀ ਕਰਨ ਕੀ ਆਏ ਸੀ ਇਹਦੇ ਗੱਲ ਆਜੀ ਜੀ ਅਸੀਂ ਪਰਿਵਾਰ ਨੂੰ ਗਰੀਬ ਪਰਿਵਾਰਾ ਉਹ ਵੀ ਕਮਾਉਣ ਵਾਲਾ ਸੀ ਇਹਦਾ ਮੁੰਡਾ ਦਾ ਇੱਕ ਦੋ ਕੁਣੀਆਂ ਬੈਗੀਆਂ ਹੋਈਆਂ ਆਪ ਜੁਨਾਨੀ ਧਿਆੜੂ ਪੋਚਾ ਕਰਦੀ ਆ ਉਹ ਘਰ ਸਿੱਟੀ ਆ ਕਿਸੇ ਦੇ ਘਰੇ ਜ਼ਿੰਮੇਵਾਰਾਂ ਦੇ ਇਹੀ ਕਮਾਉਂਦਾ ਜੀ ਕੱਲ ਉਹ ਕੀ ਮੰਗਤੀ ਹੈ ਤੁਹਾਡੀ ਮੰਗ ਜੀ ਇਹੋ ਹੀ ਬੋਡੀ ਦੇਖੀਏ ਕਿ ਆਪਣੇ ਬ੍ਰਦਰ ਦੀ ਹਾਂ ਬੋਡੀ ਦੇਖੀਏ ਜੀ ਕਿਸ ਤਰ੍ਹਾਂ ਦੇ ਇੱਥੇ ਨਿਸ਼ਾਨਾ ਗਲਤ ਹੈ ਹੋਰ ਕੋਈ ਕਿਸੇ ਨਿਸ਼ਾਨ ਜੀਬੋ ਨਿਕਲੀ ਹੋਈ ਹੈ ਹਾਂ ਜੀ ਕੀ ਲੱਗਦਾ ਕੀ ਤੁਹਾਨੂੰ ਲੱਗਦਾ ਜੀ ਇਹੀ ਹੈ ਵੀ ਉਹ ਬੰਦਾ ਹੈ ਹੈ ਨਹੀਂ ਸੀਗਾ ਆਤਮ ਹੱਥ ਆ ਕਰਨ ਵਾਲਾ ਪਹਿਲਾਂ ਵੀ ਜੇਲ੍ਹ ਤੇ ਰਹਿ ਕੇ ਆਇਆ ਜਦੋਂ ਉਹ ਫੜਿਆ ਗਿਆ ਸੀਗਾ ਕੇਸ ਦੇ ਵਿੱਚ ਤਿੰਨ ਚਾਰ ਮਹੀਨੇ ਪਹਿਲਾਂ ਵੀ ਰਹਿ ਕੇ ਆਇਆ ਜੀ ਆਤਮ ਹੱਥ ਆ ਕਰਨੀ ਉਹ ਪਹਿਲਾਂ ਕਰਦਾ ਹੈ ਕੀ ਲੱਗਦਾ ਕੀ ਹੈ ਲਗਦਾ ਇਹ ਤਾਂ ਆਈ ਲਗਦਾ ਵੀ ਕਿਸੇ ਨੇ ਜਾਂ ਤਾਂ ਪਰੇਸ਼ਾਨ ਕਰਿਆ ਜਾਂ ਕਿਸੇ ਨੇ ਮਾਰ ਕੇ ਛੱਡਿਆ ਹਾਂ ਟੌਰਚਰ ਕਰਿਆ ਹੋਇਆ ਤੁਸੀਂ ਮਿਲਣ ਆਏ ਕਿਸ ਨੂੰ ਮਿਲਣ ਆਏ ਅਸੀਂ ਤਾਂ ਮਿਲਣ ਆਏ ਆਗੇ ਐਸਐਸ ਨੂੰ ਅਸੀਂ ਮਿਲਾਂਗੇ ਐਸਐਸ ਵੀ ਜਾ ਉਹਨੂੰ ਬਿਆਨ ਅਸਟਾਡੇ ਕੋਲੇ ਆ ਕੇ ਤੇ ਮਿਲ ਕੇ ਪਰਿਵਾਰ ਨੂੰ ਅਸੀਂ ਅਨਸਾਬ ਦਵਾਵਾਂਗੇ ਯੂਨੀਅਨ ਆ ਸਾਡੇ ਨਾਲ ਆਗੀਆਂ ਕਈ ਪਿੰਡਾਂ ਦੀਆਂ ਯੂਨੀਅਨ ਆਈਆਂ ਆਗੀਆਂ ਕਿਹੜੀ ਕਿਹੜੀ ਆ ਗੁਰਾਂ ਦੀ ਹੋਰ ਆਪ ਪੰਜਾਬ ਖੇਤ ਮਜ਼ਦੂਰ ਜੁਨੀਆ ਸਾਡੇ ਨਾਲ ਕੀ ਮੰਗਤੀ ਹੈ ਤੁਹਾਡੀ ਜਰਾ ਮੰਗ ਜੀ ਇਹੀ ਹੈ ਕਿ ਪਰਿਵਾਰ ਨੂੰ ਸਾ ਆਪ ਮਿਲੇ ਗਰੀਬ ਪਰਿਵਾਰ ਹੈ ਦਿਹਾੜੀ ਇਹ ਕਰਦਾ ਸੀਗਾ ਇਹੀ ਮਾਲ ਦਾ ਸੀਗਾ ਇੱਕ ਕੁੜੀ ਦਾ ਵਿਆਹ ਜਿਹੜੇ ਆਪ ਇਹ ਕੈਂਪਸ ਕਰਦੇ ਹੁੰਦੇ ਆਗੇ ਉੱਥੇ ਵਿਆਹ ਕਰਿਆ ਇੱਕ ਕੁੜੀ ਦਾ ਕਰੇ ਕਰਿਆ ਇੰਨਾ ਗਰੀਬ ਪਰਿਵਾਰ ਜੀ ਹੈ ਇਕੱਲਾ ਬੰਦਾ ਸੀਗਾ ਕੋਣ ਵਾਲਾ ਕੋਣ ਸਾਡੀ ਮੰਗੀ ਇਹੀ ਹੈ ਵੀ ਪਰਿਵਾਰ ਨੂੰ ਸਾ ਆਪ ਮਿਲੇ ਜਿਹੜਾ ਕਹਿੰਦੇ ਵੀ 25 ਲੱਖ ਰੁਪਏ ਮਿਲੇ ਹੈ ਉਦੀ ਆਤਮਾ ਨੂੰ ਘਟੋ ਘਟ ਸ਼ਾਂਤੀ ਮਿਲੂਗੀ ਲੈਟ ਟੈਪ ਕੀ ਹੈਗਾ ਜੇ ਨਾ ਅਗਲਾ ਸਟੈਪ ਜੀ ਇਹੀ ਹੈ ਵੀ ਅਸੀਂ ਧਾਰਨਾ ਜਾਰੀ ਰੱਖਾਂਗੇ ਜੀ ਨਾਨ ਸਾਹਿਬ ਬਲਿਆ ਹੋ